ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਨ ਦੇ ਆ Jhang ਤੇ Uch ਨੂੰ Khalsa Raj ਨਾਲ ਮਿਲਾਉਣਾ। ਮਹਾਰਾਜ ਨੂੰ ਨਾ ਸਤਿਗੁਰ ਨੇ ਹੱਥ ਦੇ ਕੇ ਰੱਖ ਲਿਆ ਸੀ ਤੇ ਹੁਣ ਖਾਲਸਾਈ ਫੌਜ ਦੇ ਵਿੱਚ ਜੋਸ਼ ਦਾ ਕਹਿਰ ਖਿੱਲਰ ਗਿਆ ਸੀ ਜਦੋਂ ਉਹਨਾਂ ਦੇ ਪੈਰਾਂ ਦੇ ਵਿੱਚ ਗੋਲਾ ਵੱਜਾ ਤੇ ਹਰ ਇੱਕ ਯੋਧਾ ਚਾਹੁੰਦਾ ਸੀ ਕਿ ਮੇਰੀ ਤਲਵਾਰ ਨਵਾਬ ਦੇ ਲਹੂ ਦੇ ਵਿੱਚ ਡੁੱਬੇ। ਤੇ ਉਧਰ ਸ਼ਹਿਰ ਦੇ ਦਰਵਾਜ਼ਿਆਂ ਤੇ ਮਸਤ ਹਾਥੀ ਦੌੜਾਏ ਗਏ, ਜਿਨ੍ਹਾਂ ਦੀਆਂ ਟੱਕਰਾਂ ਕਰਕੇ ਇੱਕ ਦਰਵਾਜ਼ਾ ਟੁੱਟ ਕੇ ਡਿੱਗ ਪਿਆ ਤੇ ਖਾਲਸਾਈ ਫੌਜ ਹੱਥਾਂ ਦੇ ਵਿੱਚ ਸੂਤੀਆਂ ਤਲਵਾਰਾਂ ਲੈ ਕੇ ਸ਼ਹਿਰ ਦੇ ਅੰਦਰ ਵੜ ਗਈ ਤੇ ਜਾਂਦੇ ਹੀ ਫੌਜ ਤੇ ਟੁੱਟ ਪਏ। ਨਵਾਬ ਦੀ ਫੌਜ ਉੱਥੋਂ ਵੀ ਭੱਜ ਗਈ ਤੇ ਮਹਾਰਾਜ ਦਾ ਸ਼ਹਿਰ ਉੱਤੇ ਪੂਰਾ ਪੂਰਾ ਅਧਿਕਾਰ ਹੋ ਗਿਆ ਸੀ। ਤੇ ਰੋਲੇ ਗੋਲੇ ਦੇ ਮੌਕਾ ਪਾ ਕੇ ਮੁਹੰਮਦ ਖਾਨ ਮੁਲਤਾਨ ਭੱਜ ਗਿਆ ਤੇ ਸ਼ਹਿਰ ਵਾਸੀਆਂ ਨੇ ਇਸ ਫੌਜ ਦੀ ਰਸਦ ਦੇਣ ਦੇ ਵਿੱਚ ਸਹਾਇਤਾ ਕੀਤੀ ਸੀ ਤੇ ਮਹਾਰਾਜ ਨੇ ਉਹਨਾਂ ਦੇ ਸ਼ਹਿਰ ਨੂੰ ਲੁੱਟਣ ਤੋਂ ਬਚਾ ਲਿਆ ਸੀ। ਤੇ ਕੁਝ ਦਿਨਾਂ ਬਾਅਦ ਮੁਹੰਮਦ ਖਾਨ ਨੇ ਆਪਣੇ ਪਤਵੰਤਿਆਂ ਦਾ ਜਥਾ ਇੱਕ ਮਹਾਰਾਜ ਦੇ ਕੋਲ ਭੇਜਿਆ ਤੇ ਉਹਨਾਂ ਆ ਕੇ ਬੇਨਤੀ ਕੀਤੀ ਕਿ ਨਵਾਬ ਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਚੁੱਕਿਆ, ਤੁਸੀਂ ਉਹਨੂੰ ਮਾਫ ਕਰ ਦਿਓ, ਜੋ ਤੁਸੀਂ ਉਹਨੂੰ ਡੰਡ ਲਾਣਾ ਚਾਹੁੰਦੇ ਹੋ ਲਾ ਸਕਦੇ ਹੋ। ਤੇ ਮਹਾਰਾਜ ਨੇ ਉਸ ਨੂੰ 60,000 ਰੁਪਏ ਪ੍ਰਤੀ ਸਾਲਾਨਾ ਦੰਡ ਦੇ ਰੂਪ ਵਿੱਚ ਲਾਇਆ। ਤੇ ਮਹਾਰਾਜ ਸਾਹਿਬ ਇੱਥੋਂ ਤਰਮੋਣ ਦੇ ਪੱਤਣ ਤੋਂ ਪਾਰ ਕਰਕੇ Uch ਵੱਲ ਗਏ ਤੇ ਉੱਥੇ ਇੱਕ ਛੋਟੀ ਜਿਹੀ ਲੜਾਈ ਕਰਕੇ ਤੇ ਉਸਨੂੰ ਫਤਿਹ ਕੀਤਾ ਤੇ ਸੁਲਤਾਨ ਬੁਖਾਰੀ ਤੋਂ ਦਰਸ਼ਨ ਭੇਟਾਂ ਲੈ ਕੇ ਤੇ 1803 ਦੇ ਵਿੱਚ ਲਾਹੌਰ ਪਰਤ ਗਏ ਸੀ। ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਤੇ ਆਪਣਾ ਚੈਨਲ ਇਹ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।